ਸਲਾਮ ਭਾਜੀ, ਮੈਂ ਪਿੰਡ ਬਿਜਲੀਵਾਲ ਤੋਂ ਹਾਂ। ਮੇਰਾ ਨਾ ਬੇਟੇ ਦਾ ਐਕਸੀਡੈਂਟ ਹੋਇਆ। ਮੈਂ 5 ਮਹੀਨੇ ਹੋ ਗਏ ਮੈਨੂੰ ਇੱਥੇ ਆਈ ਨੂੰ। ਇਹਨੇ ਰੋਲ ਏਜੰਟ ਨੇ ਨਾ ਟੂਰਿਸਟ ਵੀਜ਼ੇ ਵਾਸਤੇ ਲਿਆਂਦਾ ਸੀ ਤੇ ਇੱਥੇ ਮੁੜ ਕੇ ਓਮਾਨ 'ਚ ਭੇਜਤਾ। 5 ਸਾਲ ਮੈਂ ਇੱਥੇ, 5 ਮਹੀਨੇ ਹੋ ਗਏ ਮੈਨੂੰ ਕੰਮ ਕਰਦੀ ਨੂੰ। ਹੁਣ ਮੇਰੇ ਬੱਚੇ ਦਾ ਐਕਸੀਡੈਂਟ ਹੋਇਆ ਤੇ ਮੈਂ ਛੁੱਟੀ ਮੰਗੀ ਇੱਕ ਮਹੀਨੇ ਦੀ ਤੇ ਇਹਨਾਂ ਮੈਨੂੰ ਛੁੱਟੀ ਨਹੀਂ ਦੇਣ ਦੇ। ਮੇਰਾ ਬੱਚਾ ਬੋਲਣ ਨਹੀਂ ਡਿਆ ਤੇ ਮੈਨੂੰ ਟੌਰਚਰ ਬਹੁਤ ਬਹੁਤ ਕਰਦੇ ਆ।
ਇਹ ਗੁਹਾਰ ਹੈ ਉਹਨਾਂ ਔਰਤਾਂ ਦੀ ਜਿਨ੍ਹਾਂ ਨੂੰ ਠੱਗ ਏਜੰਟ ਨੇ ਵਿਦੇਸ਼ੀ ਧਰਤੀ ਦੇ ਸੁਨਹਿਰੀ ਸੁਪਨੇ ਦਿਖਾਏ ਸਨ। ਵਿਦੇਸ਼ੀ ਧਰਤੀ ਦੇ ਕਾਲੇ ਸੱਚ ਨੇ ਸਾਰੇ ਸੁਪਨੇ ਮਿੱਟੀ ਕਰ ਦਿੱਤੇ। 75,000 ਪ੍ਰਤੀ ਮਹੀਨਾ ਤਨਖਾਹ ਮਿਲਣ ਦਾ ਵਾਅਦਾ ਕੀਤਾ ਗਿਆ ਸੀਗਾ, ਉਹ ਵੀ ਪੂਰਾ ਨਹੀਂ ਹੋਇਆ। ਉੱਪਰੋਂ ਵੀਜ਼ੇ ਦੀ ਮਿਆਦ ਖਤਮ ਹੋ ਗਈ ਤੇ ਹੁਣ ਵਾਪਸ ਪਰਤਣਾ ਵੀ ਔਖਾ ਹੋ ਗਿਆ ਹੈ। ਦੋ ਔਰਤਾਂ ਬਟਾਲਾ ਤੇ ਇੱਕ ਫਿਰੋਜ਼ਪੁਰ ਨਾਲ ਸੰਬੰਧਿਤ ਹੈ। ਹਾਲਾਤ ਤਿੰਨਾਂ ਦੇ ਇੱਕੋ ਜਿਹੇ ਨੇ। ਠੱਗ ਏਜੰਟ ਦੀ ਕਹਾਣੀ ਬਿਆਨ ਕਰ ਕੈਦ ਚੋਂ ਮੁਕਤ ਕਰਨ ਦੀ ਗੁਹਾਰ ਲਗਾ ਰਹੀਆਂ ਨੇ। ਦੱਸ ਰਹੀਆਂ ਨੇ ਕਿ ਕਿਵੇਂ ਉਸ ਠੱਗ ਏਜੰਟ ਨੇ ਇਹਨਾਂ ਨਾਲ ਧੋਖਾਧੜੀ ਕੀਤੀ।
ਮੈਂ ਫਿਰੋਜ਼ਪੁਰ ਤੋਂ ਆ। ਸਾਡੇ ਤੋਂ ਇਹਨੇ ਪੈਸੇ ਲਿੱਤੇ ਵਾ, ਲਿੱਤੇ ਨੇ ਪੈਸੇ ਇਹਨੇ ਸਾਡੇ ਤੋਂ। ਸਾਡੇ ਪਾਸਪੋਰਟ ਵੀ ਇਹਨੇ ਲੈ ਲਿੱਤੇ ਨੇ। ਪਾਸਪੋਰਟ ਸਾਡੇ ਓਮਾਨ ਆਫਿਸ ਦੇ ਵਿੱਚ ਪਏ ਨੇ। ਮੈਨੂੰ ਵੀ ਇਹਨੇ ਇੱਦਾਂ ਹੀ ਬੁਲਾਇਆ ਵਾ ਵੀ ਤੁਸੀਂ ਇੱਥੇ ਆਓ, ਤੁਹਾਨੂੰ ਇੱਥੇ ਟੂਰਿਸਟ ਵੀਜ਼ਾ ਦਿੱਤਾ ਵਾ ਸਾਨੂੰ। ਟੂਰਿਸਟ ਵੀਜ਼ੇ 'ਤੇ ਮੈਂ ਇੱਥੇ ਘੁੰਮਣ ਲਈ ਆਈ ਹਾਂ ਅਤੇ ਇਹਨਾਂ ਨੇ ਮੈਨੂੰ ਇੱਥੇ ਇੰਝ ਕਰ ਜੋ ਇਹਨੇ ਕਿਹਾ ਵਾ ਤੁਹਾਨੂੰ ਤੇਲ, ਸਾਬਣ ਸਭ ਕੁਛ ਮਿਲੇਗਾ, ਉਹ ਇੱਥੇ ਕੁਛ ਵੀ ਨਹੀਂ ਗਾ।
ਇੱਥੇ ਕੁਛ ਨਹੀਂ ਹੈਗਾ, ਇੱਥੇ ਬਸ ਕੁਛ ਨਹੀਂ ਹੈਗਾ।
ਬਟਾਲਾ ਦੀ ਰਹਿਣ ਵਾਲੀ ਸੁਖਵਿੰਦਰ ਦੇ ਪਤੀ ਮੁਤਾਬਕ ਉਸਨੇ ਏਜੰਟ ਨੂੰ 45,000 ਰੁਪਏ ਦਿੱਤੇ ਸਨ। ਏਜੰਟ ਨੇ ਉਹਨਾਂ ਨਾਲ ਧੋਖਾ ਕੀਤਾ। ਹੁਣ ਉਸ ਦੀ ਪਤਨੀ ਨੂੰ ਵਾਪਸ ਲਿਆਉਣ ਬਦਲੇ ਪੈਸਿਆਂ ਦੀ ਮੰਗ ਕਰ ਰਿਹਾ ਹੈ। ਪਿੰਡ ਵਾਲੇ ਵੀ ਧੋਖੇਬਾਜ਼ ਏਜੰਟ ਤੇ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ।
ਗੱਲ ਹੋਈ ਸੀ 75,000 ਚ 45,000 ਰੁਪਈਆ ਉਹਨਾਂ ਨੂੰ ਦਿੱਤਾ ਵਾ ਅਤੇ ਉਹਦੇ ਤੋਂ ਬਾਅਦ ਸਾਨੂੰ 20,000 ਰੁਪਈਆ 7 ਮਹੀਨਿਆਂ 'ਚ ਆਇਆ ਵਾ। ਬਾਕੀ ਕੋਈ ਪੈਸਾ ਨਹੀਂ ਭੇਜਿਆ। ਬੱਚਾ ਮੇਰਾ ਠੀਕ ਨਹੀਂ ਸੀ, ਛੁੱਟੀ ਦੀ ਗੱਲ ਕੀਤੀ, ਉੱਥੇ ਜ਼ਬਰਦਸਤੀ ਕੰਮ ਕਰਵਾ ਰਹੇ ਨੇ, ਕੁੱਟਮਾਰ ਕਰ ਰਹੇ ਨੇ।
ਔਰ ਅਸੀਂ ਭਾਰਤ ਸਰਕਾਰ ਕੋਲ ਇਹ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਏਜੰਟ ਜਿਹੜੇ ਠੱਗ ਨੇ, ਇਹਨਾਂ ਠੱਗਾਂ ਨੂੰ ਜਿਹੜਾ ਵਾ ਪੂਰੀ ਨੱਥ ਪਾਈ ਜਾਏ ਔਰ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ, ਤਾਂ ਕਿ ਹੋਰ ਲੋਕ ਜਿਹੜੇ ਆ ਇਹਦਾ ਅਨਪੜ੍ਹ ਲੋਕ ਜਿਹੜੇ ਆ ਵਿਚਾਰੇ ਉਹ ਇਹਦਾ ਸ਼ਿਕਾਰ ਨਾ ਹੋਣ।
ਪਰਿਵਾਰ ਦੇ ਆਰਥਿਕ ਹਾਲਾਤ ਸੁਧਾਰਨ ਲਈ ਵਿਦੇਸ਼ ਗਈਆਂ ਔਰਤਾਂ ਵਤਨ ਵਾਪਸੀ ਦੀ ਗੁਹਾਰ ਲਗਾ ਰਹੀਆਂ ਨੇ। ਧੋਖੇਬਾਜ਼ ਏਜੰਟ ਦੇ ਚੰਗੁਲ 'ਚ ਫਸੀਆਂ ਔਰਤਾਂ ਦੀ ਕਹਾਣੀ ਨਵੀਂ ਨਹੀਂ ਹੈ। ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਪਰ ਵਰਤਾਰਾ ਰੁਕ ਨਹੀਂ ਰਿਹਾ। ਸਵਾਲ ਸਰਕਾਰ ਤੇ ਵੀ ਨੇ ਕਿ ਠੱਗ ਏਜੰਟਾਂ ਖਿਲਾਫ ਸਖਤ ਕਾਰਵਾਈ ਕਿਉਂ ਨਹੀਂ ਕਰਦੀਆਂ। Rajinderpal Singh Dhaliwal, PTC News, Batala.